ਅਮਰੀਕਾ ਦੇ ਫਲੋਰੀਡਾ ਦੇ ਵਿੱਚ ਹੋਏ ਟਰੱਕ ਹਾਦਸੇ ਤੋਂ ਬਾਅਦ ਇੱਕ ਹੋਰ ਹਾਦਸਾ ਸਾਹਮਣੇ ਆਇਆ ਹੈ। ਇਹ ਜੋ ਤੁਸੀਂ ਤਸਵੀਰਾਂ ਸਕਰੀਨ ਤੇ ਚੱਲਦੀਆਂ ਵੇਖ ਰਹੇ ਹੋ, ਇਹ ਹੈ ਓਨਟਾਰੀਓ ਕੈਲੀਫੋਰਨੀਆ ਵੈਸਟਬਾਊਂਡ 10 ਫ੍ਰੀਵੇਅ ਦੀਆਂ, ਜਿੱਥੇ ਕਿ ਇੱਕ ਪੰਜਾਬੀ ਨੌਜਵਾਨ ਦਾ ਟਰੱਕ ਫਿਰ ਦੁਬਾਰਾ ਤੋਂ ਹਾਦਸੇ ਦਾ ਸ਼ਿਕਾਰ ਹੋ ਗਿਆ ਹੈ ਤੇ ਇਸ ਹਾਦਸੇ ਦੇ ਵਿੱਚ ਵੀ ਤਿੰਨ ਲੋਕਾਂ ਦੀ ਮੌਤ ਹੋਈ ਹੈ। ਬੀਤੇ ਕੁਝ ਸਮਾਂ ਪਹਿਲਾਂ ਫਲੋਰੀਡਾ ਦੇ ਵਿੱਚ ਇੱਕ ਸਿੱਖ ਨੌਜਵਾਨ, ਜਿਸ ਦਾ ਨਾਮ ਹਰਜਿੰਦਰ ਸਿੰਘ ਸੀਗਾ, ਉਸਦੇ ਗਲਤ ਟਰਨ ਲੈਣ ਤੇ ਇੱਕ ਗੱਡੀ ਟਰੱਕ ਦੇ ਥੱਲੇ ਵੜ ਗਈ, ਜਿਸ 'ਚ ਤਿੰਨ ਗੋਰੇ ਲੋਕਾਂ ਦਾ ਮੌਤ ਹੋ ਗਈ ਸੀ। ਤੇ ਹੁਣ ਇਹ ਘਟਨਾ ਦੁਬਾਰਾ ਤੋਂ ਇੱਕ ਸਿੱਖ ਨੌਜਵਾਨ, ਯਾਨੀ ਕਿ ਪੰਜਾਬੀ ਨੌਜਵਾਨ ਦੇ ਹੱਥੋਂ ਹੋ ਗਈ ਹੈ, ਜਿਸ ਦੀਆਂ ਤੁਸੀਂ ਇਹ ਤਸਵੀਰਾਂ ਵੇਖ ਰਹੇ ਹੋ ਕਿ ਰੈੱਡ ਲਾਈਟ ਟ੍ਰੈਫਿਕ ਦੇ ਵਿੱਚ ਖੜੀਆਂ ਗੱਡੀਆਂ ਦੇ ਵਿੱਚ ਪਿੱਛੋਂ ਦੀ ਲਿਆ ਕੇ ਟਰੱਕ ਚੜ੍ਹਾ ਦਿੱਤਾ ਗਿਆ, ਜਿਸ ਦੇ ਵਿੱਚ ਤਿੰਨ ਲੋਕਾਂ ਦੀ ਮੌਤ ਹੋ ਗਈ ਹੈ ਤੇ ਦੱਸਿਆ ਜਾ ਰਿਹਾ ਹੈ ਇਹਦੇ ਵਿੱਚ ਤੇ ਚਾਰ ਲੋਕ ਹੋਰ ਜ਼ਖਮੀ ਹੋਏ ਨੇ। ਤੇ ਨਾਲ ਦੇ ਨਾਲ ਹੀ ਇਹਦੇ ਵਿੱਚ ਚਾਰ ਗੱਡੀਆਂ ਤੇ ਚਾਰ ਸੈਮੀ ਟਰੱਕ ਵੀ ਸਨ, ਜਿਨ੍ਹਾਂ ਦੇ ਉੱਤੇ ਇਹ ਟਰੱਕ ਚੜ੍ਹਾ ਦਿੱਤਾ ਗਿਆ। ਤੇ ਉਸ ਤੋਂ ਬਾਅਦ ਜਿਹੜਾ ਨੌਜਵਾਨ ਚਲਾ ਰਿਹਾ ਸੀ, ਜਿਸ ਦਾ ਨਾਮ jashanpreet ਦੱਸਿਆ ਜਾ ਰਿਹਾ ਹੈ, ਉਹ ਵੀ ਉਸ ਦਾ ਟਰੱਕ ਵੀ ਪਲਟ ਗਿਆ ਤੇ 21 ਸਾਲਾ jashanpreet ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ ਤੇ ਗ੍ਰਿਫਤਾਰ ਕਰਕੇ ਡਿਟੈਂਸ਼ਨ ਸੈਂਟਰ ਵਿੱਚ ਲਿਜਾਇਆ ਗਿਆ ਹੈ। ਤੇ ਪੁਲਿਸ ਵਾਲਿਆਂ ਦੇ ਮੁਤਾਬਕ jashanpreet singh 21 ਸਾਲ ਦਾ ਹੈ ਤੇ ਉਸ ਨੇ ਨਸ਼ਾ ਕੀਤਾ ਹੋਇਆ ਸੀ ਤੇ ਨਸ਼ੇ ਦੀ ਹਾਲਤ ਦੇ ਵਿੱਚ ਟਰੱਕ ਚਲਾ ਰਿਹਾ ਸੀ। ਤੇ ਇਸ ਦੇ ਨਾਲ ਹੀ ਜੇ ਗੱਲ ਕਰ ਲਈਏ ਬਾਕੀ ਇਸ ਪਾਸੇ ਦੀਆਂ, ਤਾਂ ਉਸਨੇ ਟ੍ਰੈਫਿਕ ਦੇ ਵਿੱਚ ਖੜੀਆਂ ਗੱਡੀਆਂ ਦੇ ਉੱਤੇ ਹੀ ਟਰੱਕ ਚੜ੍ਹਾ ਦਿੱਤਾ, ਜੋ ਕਿ ਹਾਦਸਾ ਰੁਕ ਸਕਦਾ ਸੀ, ਕਿਉਂਕਿ ਉਹ ਨਸ਼ੇ ਦੀ ਹਾਲਤ ਦੇ ਵਿੱਚ ਹੋਣ ਕਾਰਨ ਉਸ ਨੂੰ ਸਮਝ ਨਹੀਂ ਲੱਗੀ ਜਾਂ ਕਹਿ ਲਓ ਕਿ ਮਾਈਂਡ ਉਹਦਾ ਕੰਮ ਨਹੀਂ ਕੀਤਾ। ਜਿਸ ਸਪੀਡ ਤੇ ਉਹ ਆ ਰਿਹਾ ਸੀ, ਉਸੇ ਸਪੀਡ ਦੇ ਉੱਤੇ ਹੀ ਤੁਸੀਂ ਵੇਖ ਸਕਦੇ ਹੋ ਜੋ ਡੈਸ਼ ਕੈਮ ਦੇ ਕੈਮਰੇ ਦੇ ਉੱਤੇ ਇਹ ਰਿਕਾਰਡਿੰਗ ਸਾਹਮਣੇ ਆਈ ਹੈ, ਟਰੱਕ ਦੇ ਡੈਸ਼ ਕੈਮ ਜਿਹੜਾ ਲੱਗਾ ਹੁੰਦਾ ਉਹਦੇ 'ਚੋਂ, ਤੇ ਨਾਲ ਉਸ ਨੌਜਵਾਨ ਦੀ ਤਸਵੀਰ ਵੀ ਦਿਖਾਈ ਗਈ ਹੈ। ਇਹ ਹੈ 21 ਸਾਲਾ jashanpreet singh. ਤੇ ਉਧਰ ਹੀ ਦੂਜੇ ਪਾਸੇ ਹੁਣ ਸੋਸ਼ਲ ਮੀਡੀਆ ਦੇ ਉੱਤੇ ਇਹ ਚਰਚਾਵਾਂ ਚੱਲ ਰਹੀਆਂ ਨੇ ਕਿ jashanpreet singh ਦੀ ਨਾਗਰਿਕਤਾ ਸ਼ਾਇਦ ਅਮਰੀਕਾ ਦੀ ਹੈ ਤੇ ਉਹ ਅਮਰੀਕਾ ਦਾ ਸਿਟੀਜ਼ਨ ਹੈ। ਪਰ ਉਧਰ ਹੀ ਅਮਰੀਕਾ ਦੇ ਇੱਕ ਨਿਊਜ਼ ਚੈਨਲ ਫੋਕਸ ਨਿਊਜ਼ ਨੇ ਇਹ ਦਾਅਵਾ ਕੀਤਾ ਹੈ ਕਿ jashanpreet singh ਇਲੀਗਲ ਅਮਰੀਕਾ ਦੇ ਵਿੱਚ ਆਇਆ ਸੀ, ਯਾਨੀ ਕਿ ਡੰਕੀ ਰੂਟ ਰਾਹੀਂ ਬਾਰਡਰ ਤੇ ਉਹ ਫੜਿਆ ਗਿਆ ਸੀ, ਉਸ ਤੋਂ ਬਾਅਦ ਉਸ ਨੂੰ ਛੱਡ ਦਿੱਤਾ ਗਿਆ। ਯਾਨੀ ਕਿ ਜੋ ਵੀ ਪ੍ਰੋਸੈਸ ਜਦੋਂ ਲੋਕ ਡੰਕੀ ਰੂਟ ਰਾਹੀਂ ਨੌਜਵਾਨ ਜਦੋਂ ਜਾਂਦੇ ਨੇ, ਆਪਣਾ ਬਾਰਡਰ ਪਾਰ ਕਰਦੇ ਨੇ, ਉਸ ਤੋਂ ਬਾਅਦ ਜੋ ਕੈਂਪ ਦੇ ਵਿੱਚ ਰਹਿ ਕੇ ਪ੍ਰੋਸੈਸ ਕੀਤਾ ਜਾਂਦਾ ਹੈਗਾ ਸਾਰਾ ਉਸ ਬੰਦੇ ਦਾ, ਉਸ ਤੋਂ ਬਾਅਦ ਉਸ ਨੂੰ ਛੱਡ ਦਿੱਤਾ ਗਿਆ ਸੀ ਤੇ ਉਹ ਉੱਥੇ ਦਾ ਵਸਨੀਕ ਨਹੀਂ ਹੈ। ਪਰ ਇਸ ਬਾਰੇ ਕੋਈ ਵੀ ਪੁਲਿਸ ਜਾਂ ਇਮੀਗ੍ਰੇਸ਼ਨ ਅਧਿਕਾਰੀਆਂ ਦਾ ਅਜੇ ਤੱਕ ਕੋਈ ਪੁਖਤਾ ਬਿਆਨ ਨਹੀਂ ਆਇਆ। ਪਰ ਇੱਕ ਵਾਰ ਫਿਰ ਤੋਂ ਪੰਜਾਬੀ ਨੌਜਵਾਨ ਦਾ ਇੱਕ ਵੱਡਾ ਹਾਦਸਾ ਹੋਇਆ, ਜਿਸ ਦੇ ਵਿੱਚ ਤਿੰਨ ਲੋਕਾਂ ਦੀ ਮੌਤ ਹੋ ਗਈ ਹੈ। ਇਸ ਤੋਂ ਪਹਿਲਾਂ ਫਲੋਰੀਡਾ ਦੇ ਵਿੱਚ ਇੱਕ ਹਰਜਿੰਦਰ ਸਿੰਘ ਨਾਮਕ ਨੌਜਵਾਨ ਦੇ ਹੱਥੋਂ ਹਾਦਸਾ ਹੋ ਗਿਆ ਸੀ, ਜਦੋਂ ਉਸਨੇ ਗਲਤ ਯੂ ਟਰਨ ਲੈ ਲਿਆ। ਤੇ ਹੁਣ ਇਸ jashanpreet 21 ਸਾਲਾਂ ਦੇ ਨੌਜਵਾਨ ਨੇ ਖੜੀਆਂ ਗੱਡੀਆਂ ਦੇ ਉੱਤੇ ਹੀ ਆਪਣਾ ਟਰੱਕ ਚੜ੍ਹਾ ਦਿੱਤਾ, ਜਿਸ ਦੇ ਵਿੱਚ ਤਿੰਨ ਲੋਕਾਂ ਦੀ ਮੌਤ ਹੋ ਗਈ ਹੈ। ਹਾਲ ਦੀ ਘੜੀ ਜਾਣਕਾਰੀ ਸਿਰਫ ਇੱਥੇ ਤੱਕ ਹੀ ਆਈ ਹੈ ਤੇ ਹੁਣ ਇਸ ਦੇ ਅੱਗੇ ਦੇਖਣਾ ਹੈ ਕਿ ਕੀ ਕੁਝ ਕਾਰਵਾਈ jashanpreet ਤੇ ਹੁੰਦੀ ਹੈ, ਕਿ ਸੱਚੀ 'ਚ ਉਹਨੇ ਨਸ਼ਾ ਉਸ ਸਮੇਂ ਕੀਤਾ ਹੋਇਆ ਸੀ, ਕਿ ਉਹ ਡਰੱਗ ਲੈ ਕੇ ਟਰੱਕ ਚਲਾ ਰਿਹਾ ਸੀ, ਜਾਂ ਫਿਰ ਇਹ ਸਿਰਫ ਇਲਜ਼ਾਮ ਲਗਾਏ ਜਾ ਰਹੇ ਨੇ। ਹਾਲ ਦੀ ਘੜੀ ਜੋ ਵੀ ਜਾਣਕਾਰੀ ਸਾਡੇ ਤੱਕ ਪਹੁੰਚੀ, ਅਸੀਂ ਤੁਹਾਡੇ ਤੱਕ ਪਹੁੰਚਦੀ ਕਰ ਰਹੇ ਹਾਂ। ਹੁਣ ਵੇਖਣਾ ਹੋਵੇਗਾ ਕਿ ਅੱਗੇ jashanpreet ਦੇ ਕੇਸ ਦੇ ਉੱਤੇ ਕੀ ਕੁਝ ਨਿਕਲ ਕੇ ਹੋਰ ਸਾਹਮਣੇ ਆਉਂਦਾ ਹੈ।